ਸਾਧ ਸੰਗਤ ਜੀਓ, 2026 ਚ ਘਰ ਦੇ ਮੁੱਖ ਦਰਵਾਜ਼ੇ ਤੇ ਇਹ ਚੀਜ਼ਾਂ ਕਦੇ ਨਾ ਰੱਖੋ, ਹੋ ਜਾਓਗੇ ਕੰਗਾਲ। ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲਿਆਂ ਤੇ ਸੰਤ ਹੰਸਾਲੀ ਵਾਲਿਆਂ ਦੇ ਬਚਨ ਨੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਇਹਨਾਂ ਵਿਸ਼ਿਆਂ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਦੋਂ ਆਪਾਂ ਪਾਵਨ ਬਾਣੀ ਨੂੰ ਪੜ੍ਹਦੇ ਆ ਨਾ, ਤੇ ਪਿਆਰਿਓ ਆਪਾਂ ਉਸ ਦੇ ਵਿੱਚ ਨਿਰਾ ਹੀ ਪਖੰਡ ਦਾ ਬਾਈਕਾਟ ਕਰਨ ਦੀ ਗੱਲ ਨੂੰ ਜਿਹੜਾ ਹੈ ਉਹ ਜਾਣਦੇ ਹਾਂ। ਪਿਆਰਿਓ, ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਇੱਥੋਂ ਤੱਕ ਜ਼ਿਕਰ ਕੀਤਾ। ਮੇਰੇ ਪਾਤਸ਼ਾਹ ਜੀ ਕਹਿੰਦੇ, ਗੁਰਮੁਖੋ, ਜੇਕਰ ਤੁਸੀਂ ਆਬਾਦ ਹੋਣਾ ਚਾਹੁੰਦੇ ਹੋ, ਜੇਕਰ ਤੁਸੀਂ ਇਸ ਸੰਸਾਰ ਤੋਂ ਮੁਕਤ ਹੋਣਾ ਚਾਹੁੰਦੇ ਹੋ, ਕਹਿਣ ਤੋਂ ਭਾਵ ਜਿਵੇਂ ਕਿ ਇੱਕ ਹੁੰਦਾ ਬੰਦਾ ਮਰਨ ਤੋਂ ਬਾਅਦ ਮੁਕਤ ਹੁੰਦਾ ਹੈ, ਤੇ ਕਹਿੰਦੇ ਜੀਵਤ ਮੁਕਤ ਹੋਣਾ ਚਾਹੁੰਦੇ ਹੋ ਤੇ ਯਾਦ ਰੱਖਿਓ, ਕਹਿੰਦੇ Gurbani ਨੂੰ ਚੰਗੀ ਤਰ੍ਹਾਂ ਪੜ੍ਹ ਕੇ ਅੰਦਰ ਵਸਾ ਲਿਆ ਜੇ, Gurbani ਨੂੰ ਪੜ੍ਹ ਕੇ ਅੰਦਰ ਚੰਗੀ ਤਰ੍ਹਾਂ ਧਰ ਲਿਆ ਜੇ, ਸਤਿਗੁਰੂ ਮਹਾਰਾਜ ਜੀ ਦੀ ਐਸੀ ਕਿਰਪਾ ਹੋਏਗੀ, ਪਾਤਸ਼ਾਹ ਦੀ ਐਸੀ ਕਿਰਪਾ ਹੋਏਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਏਗੀ, ਕਹਿੰਦੇ ਯਾਦ ਰੱਖਿਓ, ਕਹਿੰਦੇ ਸਤਿਗੁਰੂ ਮਹਾਰਾਜ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ। ਅੰਦਰ ਜਿਹਨੇ ਸ਼ਬਦ ਨੂੰ ਟਿਕਾ ਲਿਆ। ਆਪਾਂ Gurbani ਦੇ ਵਿੱਚੋਂ ਪੜ੍ਹਦੇ ਆ ਨਾ, ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਪਾਤਸ਼ਾਹ ਜੀ ਕਹਿੰਦੇ ਜਿਹੜਾ ਸਤਿਗੁਰੂ ਦੀ ਪਾਵਨ ਬਾਣੀ ਨੂੰ ਅੰਦਰ ਵਸਾ ਲਏ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਲਏ ਤੇ ਜਿਹੜਾ ਸ਼ਬਦ ਨੂੰ ਅੰਦਰ ਵਸਾ ਲਏ, ਜਿਵੇਂ ਪੜ੍ਹਦੇ ਆ ਨਾ, ਸੁਣਿਐ ਦੂਖ ਪਾਪ ਕਾ ਨਾਸ, ਕਹਿੰਦੇ ਜਿਹੜਾ ਸਤਿਗੁਰੂ ਦੇ ਬਚਨਾਂ ਨੂੰ ਮੰਨ ਲਏ, ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਬਚਨਾਂ ਤੇ ਪਰਪੱਕ ਹੋ ਜਾਏ, ਕਹਿੰਦੇ ਯਾਦ ਰੱਖਿਓ ਪਿਆਰਿਓ, ਕਹਿੰਦੇ ਉਹ ਤਾਂ ਫਿਰ ਚੰਗੀ ਤਰ੍ਹਾਂ ਜਿਹੜਾ ਹੈ ਸਤਿਗੁਰੂ ਦਾ ਚਹੇਤਾ ਬਣ ਜਾਂਦਾ ਤੇ ਪਾਤਸ਼ਾਹ ਉਹਨੂੰ ਆਪਣੇ ਗਲਵੱਕੜੀ ਦੇ ਵਿੱਚ ਲੈ ਲੈਂਦੇ ਨੇ। ਤੇ ਜਿਹੜਾ ਹੁਣ ਗੁਰੂ ਦੇ ਨੇੜੇ ਹੋ ਜਾਏ ਤੇ ਪਿਆਰਿਓ, ਉਹ ਤੇ ਫਿਰ ਹੋਇਆ ਕਿ ਨਹੀਂ ਗੁਰੂ ਦਾ ਪਿਆਰਾ, ਉਹ ਤੇ ਹੋਇਆ ਕਿ ਨਹੀਂ ਫਿਰ ਗੁਰੂ ਕਾ ਸਿੱਖ। ਸੋ ਇਸ ਕਰਕੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨੇੜੇ ਹੋਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ। ਇੱਥੇ ਆਪਾਂ ਬੇਨਤੀਆਂ ਜਿਹੜੀਆਂ ਕਰ ਰਹੇ ਹਾਂ ਗੁਰਮੁਖੋ, 2026 ਜਿਹੜਾ ਸਾਲ ਹੈ ਉਹ ਭਾਵੇਂ ਸਾਡੇ ਲਈ ਇੱਕ ਨਵਾਂ ਸਾਲ ਹੈ, ਪਰ ਕੁਦਰਤ ਦੇ ਨਿਯਮਾਂ ਦੇ ਮੁਤਾਬਕ ਜਿਵੇਂ ਕਿ ਹਰ ਇੱਕ ਵਾਰ, ਇੱਕ ਦਿਨ, ਹਰ ਇੱਕ ਰੁੱਤ ਨਵੀਂ ਹੈ ਤੇਰੇ ਲਈ, ਤੇ ਯਾਦ ਰੱਖ ਸੱਜਣਾ, ਕਹਿੰਦੇ ਤੂੰ ਆਪਣੇ ਅੰਦਰ ਦੇ ਖਿਆਲਾਂ ਨੂੰ, ਆਪਣੇ ਅੰਦਰ ਦੇ ਜਜ਼ਬਾਤਾਂ ਨੂੰ ਵੀ ਚੇਂਜ ਕਰ ਲੈ। ਕਿਵੇਂ ਕਰ ਲੈ? ਤੂੰ ਗੁਰੂ ਵਾਲੇ ਬਣਾ ਲੈ, ਤੂੰ ਸਤਿਗੁਰੂ ਦੇ ਨਾਲ ਜੁੜ ਜਾ। ਪਹਿਲਾਂ ਤੂੰ ਜੀਵਨ ਜਿਹੋ ਜਿਹਾ ਬਤੀਤ ਕੀਤਾ, ਕਿਵੇਂ ਕੀਤਾ, ਤੇ ਕਹਿੰਦੇ ਹੁਣ ਤੂੰ ਗੁਰੂ ਵਾਲਾ ਬਣ ਜਾ, ਹੁਣ ਤੂੰ ਪਾਤਸ਼ਾਹ ਵਾਲਾ ਬਣ ਜਾ, ਹੁਣ ਤੂੰ ਧੰਨ ਗੁਰੂ ਗ੍ਰੰਥ ਸਾਹਿਬ ਵਾਲਾ ਬਣ ਜਾ, ਤੇ ਹੁਣ ਕਹਿੰਦੇ ਤੂੰ ਚੰਗੀ ਤਰ੍ਹਾਂ ਸਤਿਗੁਰੂ ਵਾਲਾ ਬਣ ਜਾ ਤੇ ਚੰਗੀ ਤਰ੍ਹਾਂ ਪਾਤਸ਼ਾਹ ਵਾਲਾ ਬਣ ਕੇ ਕਹਿੰਦੇ ਤੂੰ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਰਹਿ।
ਪਾਤਸ਼ਾਹ ਜੀ ਦੇ ਨੇੜੇ ਰਹਿ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਰਹਿ, ਤੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਨਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਤੇ ਮਿਹਰਾਮਤ ਕਰ ਦੇਣਗੇ। ਪਿਆਰਿਓ, 2026 ਦੇ ਵਿੱਚ ਘਰ ਦੇ ਮੁੱਖ ਦਰਵਾਜ਼ੇ ਤੇ ਇਹ ਚੀਜ਼ਾਂ ਕਦੇ ਨਾ ਰੱਖੋ, ਕਹਿੰਦੇ ਕੰਗਾਲ ਹੋ ਜਾਓਗੇ। ਹੁਣ ਇੱਕ ਤੇ ਹੁੰਦਾ ਘਰ ਦਾ ਦਰਵਾਜ਼ਾ, ਇੱਕ ਹੁੰਦਾ ਸਾਡਾ ਹਿਰਦੇ ਰੂਪ ਘਰ ਦਰਵਾਜ਼ਾ। ਤੇ ਪਿਆਰਿਓ, ਦੋ ਚੀਜ਼ਾਂ ਨੇ, ਇਹਨਾਂ ਦੋ ਚੀਜ਼ਾਂ ਨੂੰ ਹੀ ਸਮਝਣ ਦਾ ਯਤਨ ਕਰਿਓ। ਘਰ ਦਾ ਮੁੱਖ ਦਰਵਾਜ਼ਾ, ਇੱਕ ਤਾਂ ਘਰ ਦਾ ਮੇਨ ਐਂਟਰੀ ਪੁਆਇੰਟ। ਤੇ ਮੈਂ ਬੇਨਤੀਆਂ ਕਰਦਾ ਨਾ, ਉੱਥੇ ਕਈ ਲੋਕ ਹੁੰਦੇ ਆ ਨਾ, ਉਹ ਕਈ ਮਿਰਚਾਂ ਜਿਹੀਆਂ ਟੰਗ ਦਿੰਦੇ ਆ, ਕੋਈ ਕੁਝ ਟੰਗ ਦਿੰਦੇ ਆ, ਕੋਈ ਕੁਝ, ਕੋਈ ਕੁਝ, ਕੋਈ ਕੁਝ। ਪਰ ਮੈਂ ਬੇਨਤੀ ਕਰਦਾ ਹੁੰਨਾ ਪਿਆਰਿਓ, ਕਦੇ ਵੀ ਇਹ ਪਖੰਡਵਾਦ ਇਹਨਾਂ ਚੀਜ਼ਾਂ ਦੇ ਵਿੱਚ ਕਦੀ ਵੀ ਨਾ ਪਾਓ। ਕਦੀ ਨਾ ਕਹੋ ਕਿ ਆਹ ਚੀਜ਼ ਕਰਨੀ ਹੈ, ਉਹ ਚੀਜ਼ ਕਰਨੀ ਹੈ, ਆਹ ਨਹੀਂ ਕਰਨੀ, ਆਹ ਕਰਨੀ ਹੈ। ਇਹ ਚੀਜ਼ਾਂ ਕਦੀ ਨਾ ਕਰੋ। ਮੈਂ ਬੇਨਤੀ ਕਰਦਾ ਹੁੰਨਾ ਕਿ ਜੇ ਆਪਾਂ ਗੁਰੂ ਨਾਲ ਵੀ ਜੁੜੀਏ ਤਾਂ ਉੱਥੇ ਵੀ ਕਦੇ ਵਹਿਮ ਭਰਮ ਨਾ ਕਰੋ, ਉੱਥੇ ਵੀ ਕਦੇ ਇਹ ਨਾ ਕਹੋ ਵੀ ਮੈਂ ਆਹ ਚੀਜ਼ ਕਰਨੀ ਹੈ, ਆਹ ਚੀਜ਼ ਨਹੀਂ ਕਰਨੀ, ਆਹ ਚੀਜ਼ ਕਰਨ ਵਾਲੀ ਹੈ, ਆਹ ਚੀਜ਼ ਨਹੀਂ ਕਰਨ ਵਾਲੀ। ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਪਖੰਡ ਤੋਂ ਰਹਿਤ ਕੀਤਾ, ਮਹਾਰਾਜ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਆਜ਼ਾਦ ਕੀਤਾ। ਸਤਿਗੁਰੂ ਕਹਿੰਦੇ, ਸਿੱਖਾ, ਜੇ ਤੂੰ ਆਪਣੀ ਸੁਰਤ ਨੂੰ ਆਜ਼ਾਦ ਕਰ ਲਏਂ, ਜੇ ਤੂੰ ਆਪਣੇ ਆਪ ਨੂੰ ਆਜ਼ਾਦ ਕਰ ਲਏਂ, ਤੇ ਕਹਿੰਦੇ ਯਾਦ ਰੱਖੀਂ, ਤੇਰੇ ਤੋਂ ਵੱਡਾ ਕੋਈ ਹੋਰ ਮਹਾਤਮ ਜਿਹੜਾ ਮਹਾਂਪੁਰਸ਼ ਹੈ, ਉਹ ਕੋਈ ਨਹੀਂ ਹੋ ਸਕਦਾ। ਇਹ ਇੱਥੇ ਗੱਲ ਕੀ ਹੈ ਵੀ ਆਪਣੇ ਆਪ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣਾ। ਗੱਲ ਕੀ ਹੈ ਵੀ ਆਪਣੇ ਆਪ ਨੂੰ ਆਜ਼ਾਦ ਕਰਨਾ, ਆਪਣੀ ਸੁਰਤ ਨੂੰ ਆਜ਼ਾਦ ਕਰਨਾ। ਜਿਹੜੇ ਆਪਣੀ ਸੁਰਤ ਨੂੰ ਆਜ਼ਾਦ ਕਰ ਲੈਂਦੇ ਨੇ, ਜਿਹੜੇ ਆਪਣੇ ਆਪ ਨੂੰ ਆਜ਼ਾਦ ਕਰ ਲੈਂਦੇ ਨੇ, ਇੱਕ ਤੇ ਹੁੰਦਾ ਵੀ ਬਾਹਰੀ ਬੰਧਨਾਂ ਤੋਂ ਆਪਣੇ ਆਪ ਨੂੰ ਆਜ਼ਾਦ ਕਰ ਲੈਣਾ, ਇੱਕ ਹੁੰਦਾ ਆਪਣੀ ਸੁਰਤ ਨੂੰ ਵਹਿਮਾਂ ਤੋਂ ਆਜ਼ਾਦ ਕਰ ਲੈਣਾ। ਕਹਿੰਦੇ ਵੀ ਫਾਲਤੂ ਦੀਆਂ ਗੱਲਾਂ ਬਾਤਾਂ ਤੋਂ ਆਪਣੇ ਮਾਈਂਡ ਨੂੰ ਰਿਲੈਕਸੇਸ਼ਨ ਕਰਨੀ, ਆਪਣੇ ਮਾਈਂਡ ਨੂੰ ਆਜ਼ਾਦ ਕਰ ਲੈਣਾ, ਸਤਿਗੁਰੂ ਕਹਿੰਦੇ ਨੇ ਇਹ ਸਭ ਤੋਂ ਵੱਡੀ ਗੱਲ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਵੱਡੀ ਸਾਡੇ ਤੇ ਕਿਰਪਾ ਕੀਤੀ, Gurbani ਦਿੱਤੀ ਸਾਨੂੰ ਫ੍ਰੀ ਆਫ ਕਾਸਟ। ਤੇ ਯਾਦ ਰੱਖਿਓ, ਸਤਿਗੁਰੂ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਜਿਹੜੀ ਆਪਾਂ ਪੜ੍ਹਨੇ ਆ ਨਾ, ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਨੂੰ ਦਿੱਤੀ ਆਪਣੇ ਮਾਈਂਡ ਨੂੰ ਰਿਲੈਕਸ ਕਰਨ ਦੇ ਲਈ। ਤੇ ਯਾਦ ਰੱਖਿਓ ਵੀ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਕੇ ਗੁਰੂ ਨਾਲ ਜੁੜਨ ਦੇ ਲਈ। ਆਪਾਂ ਪੜ੍ਹਦੇ ਆ ਨਾ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪਾਤਸ਼ਾਹ ਕਹਿੰਦੇ ਇਹ ਧੁਰ ਕੀ ਬਾਣੀ ਹੈ ਜਿਹੜੀ ਧੁਰ ਨਾਲ ਜੋੜਨ ਵਾਲੀ ਹੈ, ਜਿਹੜੀ ਧੁਰ ਨਾਲ ਸਾਡੀ ਸੁਰਤ ਨੂੰ ਜੋੜਨ ਦਾ ਯਤਨ ਕਰਦੀ ਹੈ, ਤੇ ਜਿਹੜਾ ਇਸ ਬਾਣੀ ਨਾਲ ਜੁੜ ਜਾਂਦਾ ਹੈ, ਕਹਿੰਦੇ ਉਹ ਧੁਰ, ਉਹ ਅਕਾਲ ਪੁਰਖ, ਉਹ ਪਰਮਾਤਮਾ ਨਾਲ ਜੁੜ ਜਾਂਦਾ ਹੈ। ਤੇ ਜਿਹੜਾ ਉਸ ਅਕਾਲ ਪੁਰਖ ਨਾਲ ਜੁੜ ਜਾਏ, ਉਸ ਪਰਮਾਤਮਾ ਨਾਲ ਜੁੜ ਜਾਏ, ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਕਹਿੰਦੇ ਉਹਦੇ ਤੇ ਵਰਤ ਜਾਂਦੀ ਹੈ। ਸਤਿਗੁਰੂ ਮਹਾਰਾਜ ਉਹਦੇ ਤੇ ਇਹੋ ਜਿਹੀ ਕਿਰਪਾ ਕਰ ਦਿੰਦੇ ਨੇ, ਪਾਤਸ਼ਾਹ ਉਹਦੇ ਤੇ ਇਹੋ ਜਿਹੀ ਮਿਹਰ ਕਰਦੇ ਨੇ, ਸਤਿਗੁਰੂ ਮਹਾਰਾਜ ਉਹਦੇ ਤੇ ਇਹੋ ਜਿਹੀ ਰਹਿਮਤ ਕਰਦੇ ਨੇ ਪਿਆਰਿਓ। ਸੋ ਇਸ ਕਰਕੇ ਮੈਂ ਬੇਨਤੀਆਂ ਕਰਾਂ ਪਿਆਰਿਓ, ਇਹ ਪਾਵਨ ਬਾਣੀ ਆਪਾਂ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਨਾਲ ਜੁੜੀਏ, ਇਹ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨਾਲ ਜੁੜਨ ਦਾ ਆਪਾਂ ਯਤਨ ਕਰੀਏ। ਤੇ ਜੁੜਨਾ ਕਿਵੇਂ ਹੈ? ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ। ਅੱਜ ਬੜੀਆਂ ਸੰਸਥਾਵਾਂ ਵੱਲੋਂ ਗੁਟਕਾ ਸਾਹਿਬ ਭੇਟਾ ਰਹਿਤ ਦਿੱਤੇ ਜਾ ਰਹੇ ਆ, ਬਿਲਕੁਲ ਫ੍ਰੀ ਆਫ ਕਾਸਟ, ਕੋਈ ਉਸ ਦਾ ਚਾਰਜ ਨਹੀਂ ਲਿਆ ਜਾ ਰਿਹਾ। ਤੇ ਸੁਖਮਨੀ ਸਾਹਿਬ ਦੇ ਨਿਤਨੇਮ ਦੇ ਜਿਹੜੇ ਗੁਟਕਾ ਸਾਹਿਬ ਨੇ, ਉਹ ਫ੍ਰੀ ਦਿੱਤੇ ਜਾ ਰਹੇ ਨੇ। ਸੋ ਵੈਸੇ ਤਾਂ ਚਲੋ ਜੇ ਮਿਲਦਾ ਆਪਾਂ ਉਹ ਲਈਏ, ਨਹੀਂ ਵੈਸੇ ਚਲੋ 50, 60, 100 ਰੁਪਈਆ ਜਿਹੜਾ ਹੈ ਆਪਾਂ ਆਪਣੇ ਪੱਲੋਂ ਖਰਚ ਕੇ ਤੇ ਇਹ ਗੁਰੂ ਦੀ ਸੇਵਾ ਸਮਝ ਕੇ ਆਪਾਂ ਇੱਕ ਗੁਟਕਾ ਸਾਹਿਬ ਲਈਏ, ਨਿਤਨੇਮ ਦਾ ਜਾਂ ਸੁਖਮਨੀ ਸਾਹਿਬ ਦਾ ਆਪਣੇ ਘਰ ਲੈ ਆਈਏ ਤੇ ਇੱਕ ਇੱਕ ਪਾਠ ਜਾਂ ਫਿਰ ਜਪਜੀ ਸਾਹਿਬ ਦੀ ਇੱਕ ਇੱਕ ਪੌੜੀ ਨੂੰ ਪੜ੍ਹ ਕੇ ਆਪਾਂ ਸਮੇਤ ਅਰਥਾਂ ਨੂੰ ਸਮਝ ਕੇ ਆਪਣੇ ਅੰਦਰ ਵਸਾਈਏ, ਆਪਣੇ ਹਿਰਦੇ ਰੂਪ ਘਰ ਦੇ ਅੰਦਰ ਵਸਾਈਏ ਤੇ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਲਈਏ। ਤੇ ਇਹ ਸਭ ਤੋਂ ਵੱਡੀ ਗੱਲ ਹੋਏਗੀ, ਸਭ ਤੋਂ ਵੱਡਾ ਸਾਡਾ ਜਿਹੜਾ ਜੀਵਨ ਦਾ ਇੱਕ ਹੱਲ ਹੋਏਗਾ, ਸਭ ਤੋਂ ਵੱਡਾ ਸਾਡਾ ਜੀਵਨ ਦਾ ਜਿਹੜਾ ਇਹ ਅਹਿਰਨ ਹੋਏਗਾ ਤੇ ਸਤਿਗੁਰੂ ਮਹਾਰਾਜ ਸਾਡੇ ਤੇ ਮਿਹਰ ਕਰ ਦੇਣਗੇ। ਤੇ ਜੇ ਅਸੀਂ ਇਹ ਉਪਰਾਲਾ ਸ਼ੁਰੂ ਕਰ ਦਈਏ ਨਵੇਂ ਸਾਲ 'ਚ, ਜਿਵੇਂ ਆਪਾਂ ਨਵੀਂ ਰੁੱਤ ਨਵਾਂ ਸਾਲ ਵੇਖਾਂਗੇ, ਕੈਲੰਡਰ ਦੀ ਤਰੀਕ ਬਦਲਾਂਗੇ ਤੇ ਆਪਣੇ ਅੰਦਰ ਦਾ ਖਿਆਲ ਆਪਣੇ ਅੰਦਰ ਦੇ ਜਜ਼ਬਾਤਾਂ ਨੂੰ ਵੀ ਬਦਲਣ ਦਾ ਯਤਨ ਕਰੀਏ ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰ ਦੇਣਗੇ, ਪਾਤਸ਼ਾਹ ਜੀ ਦੀ ਸਾਡੇ ਤੇ ਕਿਰਪਾ ਹੋ ਜਾਏਗੀ, ਰਹਿਮਤ ਹੋ ਜਾਏਗੀ। ਪਿਆਰਿਓ, ਇੱਥੇ ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ ਵੀ ਨਵਾਂ ਸਾਲ ਆਪਾਂ ਖੁਸ਼ੀਆਂ ਮਨਾਵੇ, ਵੀ ਨਵੇਂ ਸਾਲ 'ਚ ਖੁਸ਼ੀਆਂ ਵੰਡਾਂਗੇ। ਤੇ ਮੈਂ ਬੇਨਤੀਆਂ ਕਰਾਂ, ਇਹ ਨਾ ਸਮਝੋ ਵੀ ਬਾਹਰੀ ਤੌਰ ਤੇ ਕੇਕ ਜਿਹਾ ਕੱਟ ਕੇ ਤੇ ਅਸੀਂ ਸਮਝੀਏ ਵੀ ਸਾਰਾ ਸਾਲ ਸਾਡਾ ਖੁਸ਼ੀਆਂ ਭਰਿਆ ਹੋ ਗਿਆ। ਤੇ ਜੇ ਅਸੀਂ ਗੁਰੂ ਨਾਲ ਹੀ ਜੁੜ ਜਾਈਏ, ਗੁਰੂ ਦੀ ਬਾਣੀ ਪੜ੍ਹ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ ਤੇ ਸਾਰਾ ਸਾਲ ਖੁਸ਼ੀਆਂ ਭਰਿਆ ਰਹੇਗਾ। ਤੇ ਅਰਦਾਸ ਕਰਿਓ, ਸਤਿਗੁਰੂ ਇਹ ਪੂਰਾ ਸਾਲ ਮੈਨੂੰ ਤੇਰੇ ਨਾਲ ਜੁੜਨ ਦਾ ਜਿਹੜਾ ਹੈ ਮੌਕਾ ਮਿਲਿਆ, ਤੇ ਸਤਿਗੁਰੂ ਮੇਰੇ ਤੇ ਕਿਰਪਾ ਕਰੀਂ, ਮੈਨੂੰ ਸਾਰਾ ਸਾਲ ਸਾਰੀ ਜ਼ਿੰਦਗੀ ਆਪਣੇ ਨਾਲ ਜੋੜ ਕੇ ਰੱਖੀਂ। ਤੇ ਇਦਾਂ ਦਾ ਅਹਿਦ ਕਰਨ ਦੀ ਲੋੜ ਹੈ, ਇਦਾਂ ਦਾ ਇੱਕ ਫੈਸਲਾ ਕਰਨ ਦੀ ਲੋੜ ਹੈ ਤੇ ਸਤਿਗੁਰੂ ਦੀਆਂ ਖੁਸ਼ੀਆਂ ਸਾਡੇ ਤੇ ਫੇਰ ਹੋਣਗੀਆਂ। ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਪਿਆਰਿਓ, ਕਹਿੰਦੇ ਜੇਕਰ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਇਸ ਚੀਜ਼ ਨੂੰ ਪੜ੍ਹ ਕੇ ਆਪਾਂ ਅੰਦਰ ਵਸਾ ਲਈਏ, ਕਹਿੰਦੇ ਆਪਾਂ ਨੂੰ ਪੂਰੀ ਜ਼ਿੰਦਗੀ ਦੀ ਸਮਝ ਪੈ ਜਾਏਗੀ। ਤੇ ਯਾਦ ਰੱਖਿਓ, ਸਾਨੂੰ ਥੋੜ੍ਹੀ ਜਿਹੀ ਲੋੜ ਹੈ ਧਿਆਨ ਦੇਣ ਦੀ ਤੇ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣ ਦੇ ਵਿੱਚ ਅਸੀਂ ਕਾਮਯਾਬ ਹੋ ਜਾਵਾਂਗੇ। ਅਸੀਂ ਥੋੜ੍ਹੀ ਜਿਹੀ ਦੂਰ ਹਾਂ, ਬਸ ਥੋੜ੍ਹਾ ਜਿਹਾ ਸੁਰਤ ਦਾ ਆਪਾਂ ਚਿੱਤਰਨ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।